ਹੁੰਦੀ ਹੈ। ਇਹ ਧਾਰਨਾ ਕਿਉਂ ਬਣੀ ਕਿ ਸਰਕਾਰੀ ਸਕੂਲਾਂ ਦੀ ਪੜ੍ਹਾਈ ਮਾੜੀ ਹੈ ਤੇ ਪ੍ਰਾਈਵੇਟ ਦੀ ਚੰਗੀ ਹੈ?
ਦੇਖੋ, ਇਹਦੇ ਵਿੱਚ ਕਾਰਨ ਹੋਰ ਕੋਈ ਨਹੀਂ ਹੋਇਆ ਕਰਦੇ ਕਿ ਕਿਸੇ ਵੀ ਚੀਜ਼ ਦਾ ਬੀਜ ਨਾਸ ਨਹੀਂ ਹੋਇਆ ਕਰਦਾ। ਜਿੱਥੇ ਗੁੱਡ ਹੁੰਦਾ ਨਾ, ਉਹਦੇ ਵਿੱਚ ਈਵਲ ਵੀ ਹੁੰਦਾ।
ਜੀ।
ਇਹ ਇੱਕ ਜੇ ਆਪਾਂ ਗੱਲ ਕਰੀਏ, ਇਲਿਊਜ਼ਨ ਦੀ ਗੱਲ ਕਰੀਏ, ਤਾਂ ਇੱਕ ਪੋਸਟਰ ਮੈਂ ਆਪਣੇ ਕੋਲ ਲਗਾਇਆ ਵੀ ਹੋਇਆ ਤੇ ਉਸ ਦੇ ਵਿੱਚ ਜਿਹੜਾ ਬੰਦਾ ਆਉਂਦਾ ਹੈ, ਉਹ ਗੁੱਡ ਨੂੰ ਦੇਖਦਾ ਹੈ, ਤਾਂ ਥੋੜੀ ਦੇਰ ਬਾਅਦ ਉਸ ਨੂੰ ਈਵਲ ਵੀ ਨਜ਼ਰ ਆਏਗਾ ਹੀ ਆਏਗਾ।
ਬਿਲਕੁਲ।
ਕਿਉਂਕਿ ਉਹ ਗੁੱਡ ਦੇ ਵਿੱਚ ਹੀ ਈਵਲ ਛੁਪਿਆ ਹੋਇਆ। ਤੋ ਇਸ ਕਰਕੇ ਇਹ ਗੁੱਡ ਤੇ ਈਵਲ ਨੇ ਇਕੱਠੇ ਰਹਿਣਾ। ਜਿੱਥੇ ਗੁੱਡ ਹੈ, ਉੱਥੇ ਈਵਲ ਵੀ ਹੈ। ਲੇਕਿਨ ਅਗਰ ਤੁਸੀਂ ਗੁੱਡ ਦੇਖਦੇ ਹੋ, ਕਿਉਂ ਦੇਖਦੇ ਹੋ? ਕਿਉਂਕਿ ਤੁਸੀਂ ਗੁੱਡ ਹੋ। ਤੁਸੀਂ ਈਵਲ ਦੇਖਦੇ ਹੋ ਕਿਉਂਕਿ ਤੁਹਾਡਾ ਝੁਕਾਅ ਈਵਲ ਵੱਲ ਹੈ। ਤੋ ਇਹ ਜਿਹੜੀਆਂ ਚੰਗਿਆਈਆਂ ਬੁਰਿਆਈਆਂ, ਸਾਡੇ ਗੁਰੂ ਸਾਹਿਬ ਨੇ ਵੀ ਕਿਹਾ, ਤਾਂ ਇਹਨਾਂ ਨੂੰ ਕੌਣ ਵਾਚਣ ਵਾਲਾ ਬੈਠਾ ਹੈ? ਕੋਈ ਤਾਂ ਹੈ ਨਾ। ਤੇ ਇਸੇ ਤਰ੍ਹਾਂ ਹੀ ਸਾਨੂੰ ਇਹ ਸਮਝਣਾ ਪਊਗਾ ਵੀ ਹਰ ਇੱਕ ਸਿਸਟਮ ਦੇ ਵਿੱਚ ਹਰ ਇੱਕ ਚੀਜ਼ ਹੈਗੀ ਹੈ, ਲੇਕਿਨ ਉਸ ਨੂੰ ਰਿਫਲੈਕਟ ਕੀ ਹੋ ਰਿਹਾ।